ਹਾਂਜੀ, ਪਿੰਡ ਵਾਲੇ ਉੱਥੇ ਸੱਸ ਪਿੰਡ ਵਾਲੇ ਤਾਂ ਦੇਸੀਓ, ਕੀ ਹਾਲ ਚਾਲ ਹੈ ਤੁਹਾਡਾ? ਅੱਜ ਤੂੜੀ ਲਈ ਸੁੱਟ ਤੇ ਪੱਲਾ ਕਰਤਾ ਓਕੇ, ਤੇ ਪਾਵਾਂਗੇ ਇਹਦੇ ਤੇ ਮਿੱਟੀ ਤੇ ਲੇਪ ਦਵਾਂਗੇ। ਆ ਜਾਓ, ਮਿਲਾਉਂਦੇ ਆ ਤੁਹਾਨੂੰ ਬੰਦਿਆਂ ਨਾਲ।
ਹਾਂ, ਅੱਛਾ ਤਾਂ ਕੁਛ ਨਹੀਂ ਯਾਦ ਲੈਂਦਾ ਮੈਨੂੰ ਕਾਲੇ ਕਰਦਾ ਕੋਈ।
ਵੇ ਬਬਲੂ, ਵੇ ਬਬਲੂ, ਐਨੂੰ ਤਾਂ ਵੇਖ,
ਵੀਡੀਓ ਬਣਾ ਦੇ, ਮੂੰਹ ਐਨ ਕਰ।
ਐਨੂੰ ਤਾਂ ਦੇਖ ਬਬਲੂ, ਕਿੱਥੇ ਪਰੇ ਪਰੇ ਨੂੰ ਜਾਨੀ ਏ ਮੇਰੀ ਜਾਨੂ?
ਆ ਜਾਓ।
ਐਨੂੰ ਆ ਜਾ।
ਇੱਧਰ ਕਹਿੰਦਾ ਕਿੱਥੇ ਜਾਣੀ ਪਰਾਂ ਨੂੰ ਪਿਛਾਂਹ ਨੂੰ।
ਪਰੇ ਨੂੰ ਕਿੱਥੇ ਜਾਨੀ? ਐਨੂੰ ਆ ਲਾਡੋ।
ਉਹ ਪਾਣੀ ਪੂਣੀ ਕੋਈ ਨਹੀਂ ਹੈਗਾ, ਲੈਣ ਗਿਆ ਨੇ, ਆ ਜਾਂਦੇ।
ਇਹ ਕਿਆ ਸਾਡੀ ਲਾਡੋ ਆ ਗਈ ਏ।
ਇਹ ਦੂਜਾ ਗ- ਜ- ਜਿੰਦਰ, ਆਪਾਂ ਕਿਸੇ ਦੀ ਫੜੀਏ ਯਾਰ ਡਰਮੀ ਜੀ।
ਆ ਫੜੋ ਬਾਪੂ ਓਏ।
ਹੈਂ? ਨਹੀਂ, ਪਾਣੀ ਮਾੜਾ ਮੋਟਾ ਮਾਰਾਂਗੇ ਫਿਰ ਹੀ ਕੰਮ ਬਣਨਾ ਹੀ।
ਪਾਣੀ ਕਿੱਥੇ ਮਾਰਨਾ ਹੈ?
ਸਪਰੇਅ ਵਾਲੀ ਲੈ ਕੇ ਨਾ ਕੈਨੀ ਜੀ।
ਉਹ ਨਹੀਂ ਯਾਰ, ਕਿੱਥੇ ਜਾਂ ਫਿਰ ਕਹਾਣੀ ਲਿਆਓ, ਲਿਪੀਏ।
ਇਸ ਤਰ੍ਹਾਂ ਇਸ ਤਰ੍ਹਾਂ ਕੰਮ ਚੱਲ ਜਾਏਗਾ।
ਚਲੋ ਮਿੰਟ ਮਾਰੋ ਯਾਰ, ਲੱਗੀਏ। ਵੇ ਬਬਲੂ ਆ ਜਾ,
ਆ ਰਹਾ ਹੂੰ, ਆ ਰਹਾ ਹੂੰ ਬਾਬੂ ਜੀ,
ਵੇ ਬਬਲੂ ਆ ਜਾ।
ਆ ਰਹਾ ਹੂੰ, ਆ ਰਹਾ ਹੂੰ ਸਰਦਾਰ ਜੀ।
ਮੈਂ ਕਹਿ ਕੇ ਗਿਆ, ਮੈਂ ਇਹਨੂੰ ਬਸ ਕੁੱਟ ਲਓ, ਹੋਰ ਨਾ ਕੁਛ ਵੀ ਕਰੋ ਤੇ ਉੱਤੇ
ਪੱਠਾ ਕਾਟ ਲੂੰ ਪਹਿਲੇ।
ਫਿਰ ਆਪਾਂ ਨਾੜ ਜੇ ਦਾ ਖਿਲਾਰਨਾ ਪੈ ਇੱਕ ਨਾੜ ਵੀ ਨਹੀਂ
ਉਹ ਯਾਰ, ਤੁਸੀਂ ਆਹ ਨਹੀਂ ਤੁਹਾਨੂੰ ਲੋੜ। ਤੈਨੂੰ ਮੈਂ ਕਹਿ ਗਿਆ ਬਸ ਇਹਨੂੰ ਆਸੇ ਪਾਸੇ ਠੱਪ ਲਓ।
ਪਾਣੀ ਹੈ ਵਿੱਚ।
ਤਾਂ ਤਾਂ ਨਹੀਂ ਕੋਈ ਆ ਗਿਆ ਕੋਲ।
ਮੈਂ ਦੱਸ ਕੇ ਤਾਂ ਗਿਆ, ਹੋਰ ਕੀ ਦੱਸਦਾ?
ਹਜੇ ਕੀ ਪਰ ਤੁਸੀਂ ਕੀ ਦੱਸਣਾ?
ਮੰਨਦੇ ਨਹੀਂ। ਉੱਚੀ ਕਰਨ ਦੀ ਲੋੜ ਨਹੀਂ, ਮੈਂ ਕਿਹਾ ਸਿਰਫ ਆਹ ਜਿਹੜੀ ਉਹ ਪਾਣੀ ਪਾ ਕੇ ਉਹ ਕਰਨ ਦੀ ਲੋੜ ਹੈ।
ਚਾਹੀਦਾ।
ਉੱਚੀ ਯਾਰ ਉਹੀ ਦਸ ਪੰਨਾ ਪਾਈ ਉਹਦੇ ਤੇ, ਉਹ ਕਿਹੜੀ ਪਾਈ ਏ? ਉਹਦਾ ਪਾਉਣੀ ਪਾਉਣੀ ਦਸ ਪੰਨਾ ਉੱਤੇ। ਆਇਓ ਆਇਓ, ਮਿੰਟ ਮਾਰੋ। ਇਹ ਆ ਮਿੱਤਰੋ,
ਬਸ ਤਾਂ ਕਿੰਨੀਆਂ ਦੇਣ
ਇਹ ਸੀ ਆਪਣੀ ਤੂੜੀ, ਸਾਈਡ ਵਾਈ ਸੀ ਸਾਰੀ, ਬਾਰਾਂ ਤੇਰਾਂ ਟਰਾਲੀਆਂ ਸੀ, ਸਾਰੀ ਚੜਾ ਦਿੱਤੀ ਇਹਦੇ ਤੇ। ਇਹਦੇ ਟੋਟਲ ਖੁੱਡੀ 'ਚ ਪੈ ਗਈਆਂ ਨੇ ਆਪਣੀਆਂ ਤੀਹ ਤੋਂ ਪੈਂਤੀ ਟਰਾਲੀਆਂ। ਹੁਣ ਰੋਟੀ ਖਾ ਕੇ, ਖਾਣਾ ਖੁਣਾ ਖਾ ਕੇ ਸਾਰੇ ਹੋ ਗਏ ਨੇ ਫ੍ਰੀ। ਹੁਣ ਆਪਾਂ ਕਹਾਣੀ ਬਣਾ ਲਈਏ, ਲੱਗਾਂਗੇ ਹੁਣ, ਕਿਉਂਕਿ ਦੇਸੀ ਜਿਹੇ ਬੰਦੇ ਆ, ਦੇਸੀ ਸਾਡੀਆਂ ਗੱਲਾਂ ਤੇ ਦੇਸੀ ਜਿਵੇਂ ਸਾਡੇ ਕੰਮ ਆ। ਠੀਕ ਹੈ ਜੀ। ਹੁਣ ਸਾਡੇ ਬਬਲੂ ਭਾਈ ਨੂੰ ਤੁਸੀਂ ਜਾਣਦੇ ਹੀ ਹੋ।
ਬਸ ਤਾਂ ਕਿੰਨੀਆਂ ਕਿ ਬਣਾਉਣੀਆਂ?
ਬਣਾਉਣੀ ਆ ਵੀਡੀਓ, ਬਣਾਉਣੀ ਹੀ ਆ ਯਾਰ, ਹੁਣ ਕੀ ਕਰੀਏ, ਬਣਾਉਣੀਆਂ ਹੀ ਆ ਵੀਡੀਓ ਤਾਂ।
ਲਾਈਟ ਸਾਢੇ ਚਾਰ ਆਉਣੀ।
ਅਸੀਂ ਲੱਗਦੇ ਐਵੇਂ ਪਾਣੀ।
ਮੈਂ ਮਾਮੀ ਨੂੰ ਪੁੱਛਿਆ,
ਕਿਹੜੇ ਮਾਮੇ ਦੇ ਪੁੱਛੇ?
ਕੋਠੀ ਵਾਲੇ ਦੇ, ਕੋਟ ਵਾਲੇ ਦੇ, ਕਹਿੰਦਾ ਸਾਢੇ ਚਾਰ ਲਾਈਟ ਆਵੇਗੀ।
ਅੱਛਾ।
ਹਾਂ।
ਕਿਉਂ ਸਾਢੇ ਚਾਰ ਕੀ ਹੋਇਆ? ਕੱਟ ਲੱਗ ਗਿਆ?
ਕੱਟ ਲੱਗਾ ਲਾਈਟ।
ਹੂੰ। ਕਿੱਧਰ ਗਏ ਨੇ ਦੂਜੇ?
ਪਾਣੀ ਲੈਣ ਗਿਆ ਪਾਣੀ।
ਹੋਰ ਝੱਟ ਨੂੰ ਵੀ ਉੱਡ ਜਾਣੇ,
ਪਾਣੀ ਲੈਣ ਗਏ ਹੋਏ।
ਉੱਡ ਜਾਣੇ। ਦੱਸ ਵੀਰੇ, ਉੱਡ ਜਾਣੇ ਨਾ।
ਕਿਆ ਨਿਕਲਾ ਚੱਲਿਆ?
ਪਾਣੀ ਲੱਗਾ ਭਰਾਵਾ।
ਹੁਣ ਨਹੀਂ ਆ ਉੱਡਦੇ।
ਨੈਟ ਨਹੀਂ ਉੱਡ।
ਮੈਂ ਕਿੱਡੀ ਛੇਤੀ ਉੱਡਿਆ।
ਚੱਲ ਕਾਕੇ ਫੜ।
ਵਿਖਾ ਕਿਹੜੀ ਵੀਡੀਓ ਬਣਾਈ ਐ?
ਕਿੱਥੇ ਵੇਖਾਂ ਬਣਾਉਣ ਦਿਆਂ ਗੁਰੂਆ। ਚਾ
ਨਕਲ ਜੇ ਨਾ ਕਰਿਆ ਕਰ।
ਚਲੋ ਯਾਰ।
ਚਲੋ ਲੱਗੋ ਫਿਰ।
ਚਲੋ ਤੇ ਲਵਾ ਆਉਣਾ, ਝੱਟ ਲਵਾ ਲਓ।
ਲਵਾਂ ਦੇ ਲੱਗਦੇ ਤਾਂ ਹੈ ਨਹੀਂ ਜੇ। ਨਹਾਉਣ ਲੱਗੀ ਲਾਡੋ? ਨਹੀਂ ਲਾਡੋ, ਨਹਾਉਣ ਲੱਗੀ ਏਂ? ਨਾ ਨਹੀਂ ਲਾਡੋ, ਐਵੇਂ ਨਾ ਕਰ। ਹੈਂ, ਕਿਵੇਂ ਸਮੈਲ ਆਉਂਦੀ? ਚੱਲ ਫਿਰ ਤੁਰ। ਬੱਲੇ ਤੇਰੀ ਚਾਲ, ਬੱਲੇ ਤੇਰੀ ਚਾਲ। ਚੱਲ ਚੱਲ ਜਾਣ, ਕੋਈ ਗੱਲ ਨਹੀਂ, ਕੰਮ ਦੇ ਟਾਈਮ ਤੈਨੂੰ ਟਾਈਮ ਲੱਗ ਜਾਂਦਾ। ਵਿਹਲਾ ਤੂੰ ਗੱਲਾਂ ਮਾਰਨ ਨੂੰ ਵਧੀਆ ਹੈ।
ਨਹੀਂ, ਟਾਈਮ ਲੱਗਦਾ ਨਾ ਨੱਪ ਧੋ ਤੇ ਪਾਣੀ ਉਹ ਤੇ ਸਾਰਾ ਪੈਣਾ।
ਉਹ ਨਹੀਂ ਨਹੀਂ ਬਬਲੂ, ਤੂੰ ਆ, ਤੈਨੂੰ ਦੱਸਦਾ।
ਜਿੰਦਰੇ ਭੱਜਣ ਦਿਆ ਯਾਰ, ਚੰਗਾ ਭਲਾ ਹੈ ਬਸ।
ਮੈਂ ਕੰਮ ਦੇ ਵੀ ਜਾਣਾ ਨਾ।
ਆ ਜਾ, ਆ ਜਾ ਮੇਰਾ।
ਕੁਛ ਨਹੀਂ ਹੁੰਦਾ, ਇੱਕ ਕੰਮ ਨਾਲ ਕੁਛ ਨਹੀਂ ਹੁੰਦਾ ਯਾਰ। ਅਸੀਂ ਵੀ ਜਾਣਾ ਹੈ, ਮੈਂ ਵੀ ਬੈਠਾ ਕੰਮ ਛੱਡ ਕੇ।
ਨਹੀਂ, ਤੇਰਾ ਕੰਮ ਹੋਰ।
ਅੱਛਾ ਤੇਰਾ, ਅੱਛਾ ਤੇ ਫਰਕ ਤਾਂ ਹੈਗਾ ਮੇਰੇ ਕੰਮ 'ਚ, ਤੇਰੇ ਕੰਮ ਨਾਲ ਬੜਾ ਫਰਕ ਏ।
ਇੱਕ ਚਾਹੀਦਾ ਫਟਾ ਕਿ ਦੋ ਚਾਹੀਦੇ?
ਇੱਕ ਲੈ।
ਚੜ੍ਹ ਜਾ, ਚੜ੍ਹ ਜਾ। ਚੱਲ ਬਾਪੂ, ਲਾਡੋ ਰਾਣੀ ਘੁੰਮ ਇਹਨੂੰ, ਚੱਲ ਅੱਗੇ ਨੂੰ। ਚਲੋ ਮਿੱਤਰੋ, ਇਹ ਨਾ ਸਾਡੇ ਡੇਲੀ ਦੇ ਰੂਟੀਨ ਵਰਕ ਆਫਟਰ ਸੀਜ਼ਨ। ਤੂੜੀ ਦੇ ਸੀਜ਼ਨ ਤੋਂ ਬਾਅਦ ਮਿਹਨਤਾਂ ਜਾਰੀ ਰਹਿੰਦੀਆਂ ਨੇ ਪੰਦਰਾਂ ਵੀਹ ਦਿਨ। ਉਹ ਬੈਠੀ ਸਾਡੀ ਲਾਡੋ ਪਰਾਂ ਨੂੰ ਮੂੰਹ ਕਰਕੇ, ਐ ਨੂੰ ਨਹੀਂ ਰਹਿੰਦੀ ਲਾਡੋ ਸਾਡੀ।
ਮਾਰ ਯਾਰ ਬੁਰੇ ਨਾਲ ਫੋਨ ਕਰ ਦੇ ਇਹਨਾਂ ਨੂੰ।
ਪਾਣੀ ਲੈਣ ਗਿਆ ਵਾ।
ਦਾ ਫੋਨ ਕਿਉਂ ਨਹੀਂ ਕਰ ਕਰੀਏ? ਆਵਾਜ਼ ਹੀ ਮਾਰਨੀ ਪੈਣੀ।
ਕਿੱਥੇ ਬੁਰੇ?
ਹੁਣੇ ਆਇਆ ਨੂੰ।
ਪਾਣੀ ਲੈਣ ਗਿਆ ਨੇ।
ਮੈਂ ਕਈ ਲੈਣ ਗਿਆ, ਤੁਸੀਂ ਭਜਾ ਦਿੱਤੇ ਜੇ ਉਧਰੋਂ।
ਆ ਇੱਥੇ ਕਹਿੰਦੇ ਪਾਣੀ ਆ ਲੈ ਆਈਏ, ਭੱਜੇ।
ਜਾਓ ਓਏ,
ਡੇਢ ਘੰਟਾ ਲਵਾਵਣਾ, ਲਵਾ ਲਓ।
ਉਹ ਦੋਵੇਂ ਇੱਕੋ ਜਿਹੇ।
ਘੰਟਾ ਤੂੜੀ ਵਾਲਾ ਕੰਮ ਖਤਮ ਕਰਦਾ ਕਹਿੰਦਾ ਮੈਂ। ਨਹੀਂ ਯਾਰ, ਬੰਦਾ ਕੰਮ ਕਰੇ ਕੋਲੋਂ, ਕੰਮ ਕਰਕੇ ਰਾਜੀ ਨਹੀਂ ਹੈਗਾ।
ਤੈਨੂੰ ਬੱਚਾ ਆਪ ਚੁੱਕ ਲਾਉਣੇ।
ਉਹ ਨਹੀਂ ਯਾਰ, ਇਹ ਬੰਦਾ ਰੋਂਦਾ ਹੀ ਰਹਿੰਦਾ ਯਾਰ। ਕਦੇ ਗੁਰੂ ਹੱਸ ਕੇ ਵੀ ਕੰਮ ਕਰ ਲਿਆ ਕਰ, ਰੋਂਦਾ ਹੀ ਰਹਿਣਾ ਜਦੋਂ ਮਰਜ਼ੀ ਵੇਖੋ। ਚੌਵੀ ਘੰਟੇ ਰੋਈ ਜਾਇਆ ਕਰ ਗੁਰੂਆ ਕੰਮ ਦੇ ਟਾਈਮ ਤੇ।
ਤੈਨੂੰ ਪਿੱਛੇ ਕਰ। ਜਿਹੜਾ ਜਗਾ ਜਿਹੜਾ ਜਗਾੜ ਜਾ ਜਿਹੜਾ ਜਗਾੜ ਜਾ ਪੱਟ ਲੈ।
ਆ ਰੋਣੀ ਭੇੜ ਬੰਦਾ ਜੀ ਬਬਲੂ, ਲਾਡੋ ਰਾਣੀ ਹੈ ਸਾਡੀ ਲਾਡੋ।
ਆ ਨਾ ਪਰਾਲੀ ਵਾਸਤੇ ਤੇ ਪਾਉਣੀ ਛੱਤ ਦੇ, ਬਾਕੀ ਲੈ ਇਹਨੂੰ ਗਿੱਲੀ ਕਰਕੇ ਦੇ ਦੇ।
ਚੱਲ ਚੱਲ
ਕੀ ਕਰੋ, ਲਿਆਓ ਇਹਨੂੰ।
ਤਾਇਆ, ਕਿਵੇਂ ਆ?
ਠੀਕ ਹੈ, ਤੂੰ ਸੁਣਾ।
ਵਧੀਆ ਤਾਇਆ, ਕੀ ਕਰੀਏ ਨਾ?
ਟਾਈਮ ਕੁਛ ਵੀ ਨਹੀਂ।
ਰੋਟੀ ਖਾ ਲਈ ਊ?
ਉਹ ਖਾਇਆ ਰੋਟੀ।
ਢਿੱਲਾ ਜਿਹਾ ਲੱਗਦਾ ਤਾਇਆ।
ਨਹੀਂ ਨਹੀਂ, ਰੋਟੀ ਖਾ ਲਈ, ਰੋਟੀ ਰੋਟੀ ਟਾਈਮ ਨਾਲ ਖਾ ਲਈ।
ਹਾਂ, ਰੋਟੀ ਟਾਈਮ ਸਿਰ ਖਾ ਲਈ। ਚਲ ਵਧੀਆ।
ਹੋਰ ਸੁਣਾ, ਤੂੰ ਸੁਣਾ। ਤੂੰ ਤੂੰ ਖਾਣੇ ਦੀ ਗੱਲ ਕਰ।
ਨਹੀਂ ਤਾਇਆ, ਮੈਂ ਖਾ ਲਈ ਰੋਟੀ, ਖਾਵੇ ਪਏ।
ਆਹੋ, ਠੀਕ ਹੈ। ਉਹ।
ਇਹ ਨੇ ਮਿੱਤਰੋ ਮਿਹਨਤਾਂ ਹਮੇਸ਼ਾ। ਇਹ ਹੈ ਪਿੰਡ ਦੀ ਲਾਈਫ, ਦੇਸੀ ਜਿਹੀ ਜ਼ਿੰਦਗੀ, ਦੇਸੀ ਜਿਹੇ ਬੰਦੇ ਨੇ ਸਾਰੇ, ਦੇਸੀ ਜਿਹੀ ਲਾਈਫ ਚੱਲਦੀ ਰਹਿੰਦੀ ਹੈ ਹਮੇਸ਼ਾ। ਕੰਮਾਂ ਕਾਰਾਂ 'ਚ, ਆਪਦੇ ਛੋਟੇ ਛੋਟੇ ਕੰਮਾਂ 'ਚ ਬਿਜ਼ੀ ਰਹਿੰਦੇ ਆ।
ਉਹਨਾਂ ਦੀ ਪੱਗ ਪਟਿਆਲਾ ਸ਼ਾਹੀ
ਪੂਰਾ ਆਓ ਬੁਰੇ ਆ ਬੁਰੇ
ਗੁਰੂਆ, ਦੋ ਘੰਟੇ ਨੂੰ ਆਏ ਨੂੰ ਹੋ ਗਏ ਨੇ, ਇੱਕ ਮਿੰਟ ਨੇ ਹੱਥ ਨਹੀਂ ਲਾਇਆ ਗੁਰੂ।
ਯਾਰ ਉਹਨੂੰ ਘੱਲ ਦੇ, ਕਾਹਤੋਂ ਰੌਲਾ ਪਾਉਂਦਾ?
ਪੂਰਾ ਆਓ। ਨਹੀਂ ਨਿਕਲਣਾ
ਗੱਲ ਘੱਲਣ ਦੀ ਨਹੀਂ ਏ, ਕੱਲ
ਹਾਂ,
ਇਧਰ ਆਓ ਬੁਰੇ।
ਬੱਠਲ ਲਿਆਉਣ ਨੂੰ ਕਿਹਾ ਇਹ,
ਕੋਈ ਨਹੀਂ, ਕੋਈ ਨਹੀਂ, ਉਹ ਸਾਰਾ ਕੁਝ ਜੰਤੇ ਹੋ ਜਾਣਾ। ਆ ਪੌੜੀ ਚੁੱਕੋ।
ਤੂੰ ਆ ਕਿਹੜਾ ਕੁਛ ਕਰ ਲਿਆ ਫਿਰ?
ਤੁਸੀਂ ਤਾਂ ਮੈਨੂੰ ਲਿਬੜੇ।
ਅੱਜ ਤਾਂ ਕਰਕੇ ਸਾਰਾ ਕੁਝ ਬੈਠੇ ਆ,
ਚੱਲ ਆ ਯਾਰ।
ਤੂੰ ਆ ਕੇ ਰੌਲਾ ਪਾਉਂਦਾ। ਤੈਨੂੰ ਪਤਾ ਕਿਵੇਂ ਸੈਟਿੰਗ ਕੀਤੀ ਅਸੀਂ ਉੱਥੇ? ਆਹੋ, ਤੇਰੇ ਕੋਲ ਨਹੀਂ ਹੈਗਾ ਸਾਰਾ ਕੁਛ।
ਬਾਹਰ ਇੱਧਰ ਲਾਇਆ ਜੀ।
ਘੱਲਦੇ ਉਹਨੇ ਅੱਗੇ ਬੜਾ ਕੁਛ ਕੀਤਾ ਸਾਨੂੰ।
ਪੈਰ ਲਾ ਕੇ ਰੱਖੋ ਪੌੜੀ ਵਿੱਚ ਹੁੰਦਾ ਇੱਧਰ ਤੂੰ ਮੈਂ ਪਿੱਛੋਂ ਲੱਗ ਜਾ, ਪਿੱਛੋਂ ਲੱਗ ਜਾ।
ਹੱਥ ਤੈਨੂੰ ਨਾ
ਲੱਗਦਾ ਤਾਂ ਕਲਾਉਣ ਡਿਆ ਬੱਠਲ ਤੇ ਸਾਹਮਣੇ ਕੁਛ ਨਹੀਂ ਬੋਲ।
ਥੋੜਾ ਥੋੜਾ ਨੂੰ ਉੱਚਾ ਨਹੀਂ ਚਾਹੀਦਾ। ਉੱਥੇ ਜਿੱਥੇ ਹੈਗਾ ਨਾ ਸਹੀ, ਥੋੜੀ ਪੌੜੀ ਨਾਲ ਵਧੀਆ ਲੱਗੀ ਨਹੀਂ। ਇਹਦੀ ਵੱਡੀ ਪੌੜੀ ਨੂੰ ਤੋੜਨਾ ਹੋਰ।
ਆ ਜਾਣ ਬੋਲ ਕਿਉਂ ਕੀ ਹੋਇਆ? ਹੂੰ, ਐਂ ਦੇ ਪਿਆ ਪੈਰ ਬੜੇ ਸੌਖੇ ਹੁੰਦੇ ਪੈਰ ਤੇ ਭਾਵੇਂ ਆਪਣਾ ਲੜ ਕੇ।
ਗੱਲ ਤਾਂ ਸਹੀ ਆਵਾਜ਼ ਨਾ ਬੇਲੀ ਮੇਰਾ ਫੌਜੀ ਹੈਗਾ ਵੀ ਰਿਸ਼ਤੇਦਾਰੀ ਚ ਲੱਗਦਾ ਜਿਹੜਾ ਆਂਦਾ ਯਾਰ, ਮੈਂ ਬੰਦੇ ਭੇਜ ਦੋ ਤਿੰਨ ਤੇ ਪਾਰਟੀ ਉਹਨਾਂ ਦੀ ਕਰ ਦਾਂਗੇ, ਸਮਾਨ ਨਾ ਉਤਲੇ ਕੁਆਟਰ ਥੱਲੇ ਕਰਨਾ। ਗੋਪੀ ਮਿਲ ਗਿਆ ਤੇ ਇਹ ਮਿਲ ਗਿਆ, ਇਹ ਲੈ ਕੇ ਬੰਦੇ ਉਹਨੂੰ ਨਾਲ।
ਉਹਨੂੰ ਚੰਗੀ ਰਗੜਿਆ।
ਉਹ ਨਾ ਇਹ ਆਗੂ ਹੱਥ ਨੂੰ ਕੀ ਕਰਨਾ, ਆਂਦਾ ਵੀ ਪੈਗ ਕਿਤੇ ਲਾਵਾਂਗੇ ਤੇ ਇਹਨਾਂ ਦੇ ਗੁਰੂਆ ਬੋਤਲ ਦਾਰੂ ਤੇ ਦੋ ਕਿਲੋ ਮੀਟ
ਮੀਟ ਨਾਲੇ ਤੰਦੂਰ ਦੀਆਂ ਰੋ।
ਨਾਲ ਰੋਟੀਆਂ ਭੈਣ ਚੋ ਮੋਟੋ ਤੋਂ।
ਵੀਰੇ, ਆਪਾਂ ਉਹਨੂੰ ਵੇਖੀ ਫਿਰ ਨਾ ਮੋੜ।
ਲੈ ਵੀ ਉਹਨੇ ਦੁਬਾਰਾ ਨਹੀਂ ਕਦੀ ਵਿਗਾੜ ਪਾਈ।
ਵੀਰੇ, ਅੱਛਾ, ਜਦ ਤੂੰ ਮੈਨੂੰ ਫੋਨ ਲਾਇਆ, ਮੈਂ ਕਿਹਾ ਮੈਂ ਵਿਹਲਾ ਨਹੀਂ ਆ।
ਉਹਨੂੰ ਕੁੱਟ ਲਿਆ ਹੀ ਅਸੀਂ ਉਹ।
ਆਹੋ ਆਹੋ।
ਉਹ ਅਸੀਂ ਗਏ ਸੀ ਫਿਰ ਉਦੋਂ।
ਪਲਟੀ ਕਰਕੇ ਇਹ ਪਰਾਲੀ ਪਲਟੀ।
ਕਿਹਦੇ ਵਾ? ਉਹਨੇ ਨਹੀਂ ਉਸ ਤੋਂ ਬਾਅਦ ਵੀਰੇ ਨੂੰ ਕਿਹਾ ਬੰਦੇ।
ਓਏ ਉਦੋਂ ਤਾਂ ਮੈਂ ਕਿਹਾ ਬੰਦੇ ਤੇਰੇ ਖੁਸ਼, ਮੈਂ ਕਿਹਾ ਹਾਂ। ਥੋੜੇ ਦਿਨ ਬਾਅਦ ਕਹਿੰਦਾ ਕੰਮ ਵੈਸੇ ਨਾ ਪਿਆ ਮਹਿੰਗਾ ਹੀ ਆ।
ਕਹਿੰਦਾ ਪੈਗ ਪੁੱਗ ਲਾਉਣ ਵਾਲਾ ਕਿਹੜਾ?
ਮੈਂ ਕਿਹਾ ਪੈਗ ਲਾਉਣ ਵਾਲੇ ਸਾਰੇ ਨੇ।
ਤੁਸੀਂ ਵੀ ਜੇ ਉਹਨੇ ਆਖ ਦਿੱਤਾ ਤੇ ਮਾੜਾ ਮੋਟਾ ਵੀ ਸਬਰ ਰੱਖਣਾ ਹੈ।
ਬੜੇ ਗੁਰਵਾਸੇ ਲੱਗੇ।
ਮੈਂ ਹੀ
ਸਬਰ ਨਹੀਂ, ਇਹ ਨੂੰ ਆਂਦਾ ਵੀ ਚਲੋ ਕੀ ਖਾਣਾ, ਇਹ ਹਨੇਰਾ ਵਾ, ਦਸ ਵੱਜ ਗਏ ਤੇ ਆਂਦਾ ਵੀ ਹੁਣ ਨਾ ਰੋਟੀ ਦਾ
ਅੱਛਾ।
ਆਲ ਬੈਠ ਫੜ।
ਟਾਈਮ ਹੀ ਹੋ ਗਿਆ ਨਾ। ਉਹ ਜਰਾ ਕਹਿਣ ਜੋਗਾ ਵੀ ਵੀ ਨਹੀਂ ਆਂਦਾ ਥੋੜਾ ਜਿਹਾ ਚਾਹੀਦਾ, ਚੱਲ ਫੜਾਈ।
ਮੈਂ ਗੋਪੀ ਤੇ ਜੀਤਾ ਸੀ।
ਆਹ ਇਹਨਾਂ ਤਿੰਨਾਂ ਜਣਾ ਖਾਣਾ ਢੇੜ ਪਾਈ ਕੋਈ ਮੀਟ ਦੀ ਫਿਰ। ਫਿਰ ਉਹ ਗੱਡੀ ਤੇ ਲੈਣ ਆਇਆ, ਗੱਡੀ ਤੇ ਛੱਡਣ ਗਿਆ ਇਹਨਾਂ ਨੂੰ।
ਉਹ ਚੌ ਮੋਟਰ ਤੇ ਛੱਡ ਕੇ ਗਿਆ ਸਾਨੂੰ ਉਹ।
ਇਹ ਸਾਲੇ ਬਾਹਰ ਕਰਨ ਵੀ ਮੁੰਡੇ ਐਸੀਆਂ ਸਾਮੀਆਂ ਕਰੀ ਜਾਂਦਾ ਹੈਗਾ। ਵਾਹ ਵਾਹ ਤੁਹਾਡੀ।
ਵੀਰੇ, ਹੁਣ ਨਹੀਂ ਪੈਸੇ ਦਾ ਕੰਮ ਫੜਿਆ ਤੂੰ।
ਕਹਿੰਦਾ ਸਵਾਲ ਨਾਲੇ ਪਹਿਲਾਂ ਉਹ ਦੱਸ ਦਿੰਦੇ ਇੱਕ ਦੂਜੇ ਦੇ।